ਦੇ ਵਿੱਚ ਬਹੁਤ ਗਰੀਬ ਲੋਕ, ਜਿਨ੍ਹਾਂ ਨੂੰ ਉਸ ਦੀ ਭਾਸ਼ਾ ਦੇ ਵਿੱਚ ਕਹਿ ਦਿੱਤਾ ਜਾਵੇ, ਚੂੜੇ ਚਮਾਰ।
ਸਤਿ ਸ਼੍ਰੀ ਅਕਾਲ ਜੀ, ਮੈਂ ਕੁਲਦੀਪ ਦਲੇਰ, ਤੁਸੀਂ ਦੇਖ ਰਹੇ ਹੋ The Charda Punjab ਤੇ ਇਸ ਸਮੇਂ ਅ, ਰੋਪੜ ਦੇ ਵਿੱਚ ਖੜੇ ਹਾਂ, ਜਿੱਥੇ ਕਿ ਗੁਰਦੁਆਰਾ ਭੱਠਾ ਸਾਹਿਬ ਵਿਖੇ ਸਭਾ ਦਾ ਪਹਿਲਾ ਦਿਨ ਹੈ ਕਿਉਂ ਤੇ ਅੱਜ ਪਹਿਲਾ ਦੀਵਾਨ ਹੈ। ਸਾਡੇ ਨਾਲ ਸੰਗਤ ਜਿਹੜੀ ਇੱਥੇ ਨਤਮਸਤਕ ਹੋਣ ਵਾਸਤੇ ਆਈ, ਸਾਡੇ ਨਾਲ ਭਾਈ ਸਾਹਿਬ ਨੇ, ਆਪਾਂ ਇਤਿਹਾਸ ਦੀ ਜਾਣਕਾਰੀ ਉਹਨਾਂ ਤੋਂ ਲਵਾਂਗੇ। ਗਿਆਨੀ ਜੀ, ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਅ, ਗਿਆਨੀ ਜੀ, ਕੀ ਇਤਿਹਾਸ ਹੈ ਇਸ ਸਥਾਨ ਦਾ ਜੀ?
ਇਹ ਸਥਾਨ ਗੁਰਦੁਆਰਾ ਸ੍ਰੀ ਭੱਠਾ ਸਾਹਿਬ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਲਗਭਗ ਚਾਰ ਵਾਰ ਇਸ ਸਥਾਨ ਤੇ ਆਏ ਜੀ।
ਜੀ ਜੀ।
ਪਹਿ-
ਕਿਰਪਾ ਸਦਕਾ ਧਿਆਨ ਇਕਾਗਰ ਕਰਿਓ ਬੇਸ਼ੱਕ।
ਛੋਟੇ ਛੋਟੇ ਮਾਸੂਮ ਉਹਨਾਂ ਦੇ ਨਾਲ ਦੇ ਮਾਤਾ ਨੂੰ ਬੱਚੇ ਕੋਈ
ਸਤਿ ਸ਼੍ਰੀ ਅਕਾਲ ਜੀ, ਮੈਂ ਕੁਲਦੀਪ ਦਲੇਰ, ਤੁਸੀਂ ਦੇਖ ਰਹੇ ਹੋ The Charda Punjab ਤੇ ਇਸ ਸਮੇਂ ਅ, ਰੋਪੜ ਦੇ ਵਿੱਚ ਖੜੇ ਹਾਂ, ਜਿੱਥੇ ਕਿ ਗੁਰਦੁਆਰਾ ਭੱਠਾ ਸਾਹਿਬ ਵਿਖੇ ਸਭਾ ਦਾ ਪਹਿਲਾ ਦਿਨ ਹੈ, ਕਿਉਂਕਿ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਦਸਵੇਂ ਪਾਤਸ਼ਾਹ ਜਦੋਂ ਨੌਂ ਮਹੀਨੇ ਦਾ ਘੇਰਾ ਪਿਆ ਏ ਤੇ ਉਹ ਤੋਂ ਬਾਅਦ ਜਦੋਂ ਘੇਰਾ ਤੋੜ ਕੇ ਉੱਥੋਂ ਨਿਕਲੇ ਨੇ, ਪਰਿਵਾਰ ਵਿਛੋੜਾ ਸਾਹਿਬ ਅ, ਪਰਿਵਾਰ ਵਿਛੜਿਆ ਏ ਤਿੰਨ ਹਿੱਸਿਆਂ ਦੇ ਵਿੱਚ। ਉਹ ਤੋਂ ਬਾਅਦ ਅ, ਜਿਹੜੇ ਗੁਰੂ ਕਲਗੀਧਰ ਪਾਤਸ਼ਾਹ ਤੇ ਨਾਲ ਸਿੰਘ ਵੱਡੇ ਸਾਹਿਬਜ਼ਾਦੇ ਦੋ ਗੁਰਦੁਆਰਾ ਭੱਠਾ ਸਾਹਿਬ ਇੱਥੇ ਕੋਟਲਾ ਨਿਹੰਗ ਖਾਂ ਵਿਖੇ ਆਏ ਤੇ ਅੱਜ ਪਹਿਲਾ ਦੀਵਾਨ ਹੈ। ਸਾਡੇ ਨਾਲ ਸੰਗਤ ਜਿਹੜੀ ਇੱਥੇ ਨਤਮਸਤਕ ਹੋਣ ਵਾਸਤੇ ਆਈ, ਸਾਡੇ ਨਾਲ ਭਾਈ ਸਾਹਿਬ ਨੇ, ਆਪਾਂ ਇਤਿਹਾਸ ਦੀ ਜਾਣਕਾਰੀ ਉਹਨਾਂ ਤੋਂ ਲਵਾਂਗੇ। ਗਿਆਨੀ ਜੀ, ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਅ, ਗਿਆਨੀ ਜੀ, ਕੀ ਇਤਿਹਾਸ ਹੈ ਇਸ ਸਥਾਨ ਦਾ ਜੀ?
ਇਹ ਸਥਾਨ ਗੁਰਦੁਆਰਾ ਸ੍ਰੀ ਭੱਠਾ ਸਾਹਿਬ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਲਗਭਗ ਚਾਰ ਵਾਰ ਇਸ ਸਥਾਨ ਤੇ ਆਏ ਜੀ।
ਜੀ ਜੀ।
ਪਹਿਲੀ ਵਾਰ ਕੁਰੂਕਸ਼ੇਤਰ ਦੇ ਯਾਤਰਾ ਤੇ, ਇਸ ਤਰ੍ਹਾਂ ਹੀ ਫਿਰ ਪਾਉਂਟਾ ਸਾਹਿਬ ਦੇ ਮੋਰਚਾ ਫਤਿਹ ਕਰਕੇ, ਭੰਗਾਣੀ ਜੰਗ ਫਤਿਹ ਕਰਕੇ, ਤੇ ਇਸ ਤੋਂ ਬਾਅਦ ਲਾਸਟ ਵਿੱਚ ਆਏ ਆਪਣੇ ਜਦੋਂ ਮਹਾਰਾਜ ਜੀ ਨੇ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਿਆ, ਉਸ ਟਾਈਮ ਇੱਥੇ ਸਥਾਨ ਨਿਹੰਗ ਖਾਂ ਪਠਾਨ ਦੇ ਕੋਲ ਆਏ ਜੀ। ਇਸ ਸਥਾਨ ਦੇ ਉੱਤੇ ਸਤਿਗੁਰੂ ਜਦੋਂ ਕੁਰੂਕਸ਼ੇਤਰ ਦਾ ਅਹ, ਮਹਾ ਯੁੱਧ ਦੇ ਉੱਤੇ ਕਹਤੇ ਆ ਕੇ ਆਏ ਨਾ ਜੀ, ਤਾਂ ਇੱਥੇ ਪਹਿਲੀ ਵਾਰ ਚਰਨ ਉਹਨਾਂ ਇੱਥੇ ਉਸ ਟਾਈਮ ਪਾਏ ਆ ਇਹਨਾਂ ਨੇ। ਜਿਹੜੇ ਸਤਿਗੁਰੂ ਜੀ ਆਏ ਆ ਜਦੋਂ ਪਹਿਲੀ ਵਾਰ ਆਏ, ਜਦੋਂ ਉਸ ਟਾਈਮ ਚਰਨ ਪਾਏ ਇੱਥੇ ਨਾ।
ਜਦੋਂ ਜਿਹੜਾ ਭੱਠਾ ਠੰਡਾ ਕੀਤਾ ਹੈ।
ਹਾਂ, ਭੱਠਾ ਠੰਡਾ ਕੀਤਾ ਜੀ। ਉਸ ਤੋਂ ਬਾਅਦ ਸਤਿਗੁਰੂ ਜੀ ਜਦੋਂ ਕਿਲ੍ਹਾ ਛੱਡਿਆ, ਨਿਹੰਗ ਖਾਂ ਪਠਾਨ ਸੀ ਉਹਨਾਂ ਦਾ ਮਿੱਤਰ, ਉਹਨਾਂ ਦੇ ਗ- ਗ੍ਰਹਿ ਵਿਖੇ ਹਵੇਲੀ ਚ ਆਏ ਜੀ ਇੱਥੇ। ਹਾਂਜੀ।
ਉੱਥੇ ਫਿਰ ਕਿਹੜੀ ਘਟਨਾ ਵਾਪਰੀ ਜਿਹੜੇ ਉਹਨਾਂ ਦੇ ਪਿ- ਪਿੰਡ ਆਏ ਨੇ, ਘਰ ਆਏ ਨੇ?
ਹਾਂਜੀ ਹਾਂਜੀ, ਉਹ ਐਦਾਂ ਦੀ ਜਦੋਂ ਨਾ ਜੀ ਸਤਿਗੁਰੂ ਜੀ ਅਨੰਦਪੁਰ ਸਾਹਿਬ ਕਿਲ੍ਹਾ ਛੱਡਣ ਪਰਿਵਾਰ ਵਿਛੋੜਾ ਹੋਇਆ ਜੀ, ਸਤਿਗੁਰੂ ਜੀ ਵੱਡੇ ਸਾਹਿਬਜ਼ਾਦੇ ਉਹ ਕੁਝ ਸਿੰਘ ਰੋ ਬਾਇਆ ਨੋਹੋਂ ਲੋਧੀ ਮਾਜਰਾ ਰੋਪੜ ਹੁੰਦੇ ਹੋਏ ਭੱਠਾ ਸਾਹਿਬ ਤੋਂ ਦੇ ਕੋਈ ਸਥਾਨ ਤੇ ਕੋਲ ਜਾਂ ਇਸ ਤੋਂ ਨਾ ਠੰਡਾ ਕੀਤਾ ਸੀ, ਨਿਹੰਗ ਖਾਂ ਪਠਾਨਕੋਟ ਚਲੇ ਗਏ। ਦੂਜੇ ਪਾਸੇ ਭਾਈ ਬਚਿੱਤਰ ਸਿੰਘ ਜੀ, ਸਤਿਗੁਰੂ ਦੇ ਨਾਦੀ ਪੁੱਤਰ ਬਾਬਾ ਜੋਰਾਵਰ ਸਿੰਘ ਜੀ, ਇਹ ਮਾਲਪੁਰ ਰੰਗੜਾ ਪਿੰਡ ਪੈਂਦਾ ਜੀ, ਨਹਿਰ ਦੇ ਭਾਖੜੇ ਨਹਿਰ ਦੇ ਕੰਢੇ ਦੇ ਪਿੰਡ ਤੇ ਜੀ। ਉੱਥੇ ਉਸ ਰਸਤੇ ਹੁੰਦੇ ਆ ਰਹੇ ਸੀ, ਰਸਤੇ 'ਚ ਮਾਲਕਪੁਰ ਦੇ ਰੰਗੜ ਸੀ, ਉਹਨਾਂ ਨੇ ਸਤਿਗੁਰੂ ਦੇ ਜੋ ਸ- ਭਾਈ ਬਚਿੱਤਰ ਸਿੰਘ ਜੀ, ਬਾਬਾ ਜੋਰਾਵਰ ਸਿੰਘ ਨਾਲ ਸਿੰਘ ਤਿੰਨ ਸੌ ਸਿੰਘ ਸੀ, ਉੱਥੇ ਹਮਲਾ ਕਰਤਾ। ਉੱਥੇ ਉਹ ਸ਼ਹੀਦ ਸਿੰਘ ਸ਼ਹੀ- ਜ਼ਖਮੀ ਹੋ ਗਏ ਭਾਈ ਬਚਿੱਤਰ ਸਿੰਘ ਜੀ। ਬਾਬਾ ਜੋਰਾਵਰ ਸਿੰਘ ਜੀ ਆਪਣੇ ਘੋੜੇ ਦੇ ਉੱਤੇ ਅੰਨੇ ਨਾਲ ਬੰਨ੍ਹ ਕੇ ਨਿਹੰਗ ਖਾਂ ਪਠਾਨ ਕੋਲ ਉੱਥੇ ਆ ਕੇ ਸਤਿਗੁਰੂ ਜੀ ਦਾ ਬਾਬਾ ਬਚਿੱਤਰ ਸਿੰਘ ਦਾ ਬਾਬਾ ਜੋਰਾਵਰ ਸਿੰਘ ਦਾ ਮੇਲ ਹੋਇਆ ਜੀ ਉੱਥੇ। ਤੇ ਬਾ- ਭਾਈ ਬਚਿੱਤਰ ਸਿੰਘ ਜ਼ਖਮੀ ਹਾਲਤ ਵਿੱਚ ਸਨ, ਤਾਂ ਉੱਥੇ ਆ ਕੇ ਉਹਨਾਂ ਨੇ ਗੁ- ਮਹਾਰਾਜ ਜੀ ਜਦੋਂ ਦਰਸ਼ਨ ਕੀਤੇ ਭਾਈ ਬਚਿੱਤਰ ਸਿੰਘ ਦੇ, ਉਹ ਕਹਿੰਦਾ ਉਹਨਾਂ ਨਿਹੰਗ ਖਾਂ ਪਠਾਨ ਨੂੰ ਉਦੇਸ਼ ਦਿੱਤਾ ਕਿ ਭਾਈ ਸਾਹਿਬ ਨਿਹੰਗ ਖਾਂ ਵੀ ਸਾਡੇ ਸਿੰਘ ਨੇ ਇੱਥੇ ਸ਼ਹੀਦ ਹੋ ਜਾਣਾ, ਇਹਦਾ ਧਾਰਮਿਕ ਰਹੁ ਰੀਤਾਂ ਨਾਲ ਤੁਸੀਂ ਇਹਨਾਂ ਦਾ ਸੰਸਕਾਰ ਕਰਾਉਣਾ ਹੈ। ਉਸ ਤੋਂ ਬਾਅਦ ਬਾਬਾ ਜੋਰਾਵਰ ਸਿੰਘ ਜੀ ਜੋ ਪਾਲਤੂ ਨਾਦੀ ਪੁੱਤਰ ਸੀ ਸਤਿਗੁਰੂ ਜੀ ਦੇ, ਉਹਨਾਂ ਨੂੰ ਇੱਥੇ ਇੱਕ ਆਪਣਾ ਸੈਣੀ ਪਰ ਬਰਾਦਰੀ ਦਾ ਭਾਈ ਬਾਬਾ ਅਹ, ਗੁਰਸਾ ਸਿੰਘ ਗੋਹਣੀਆਂ ਆਪਣੇ ਗਹਿਰਾ ਵੀ ਹਿਲ ਗਿਆ ਜੀ। ਉਸ ਟਾਈਮ ਭਾਈ ਬਚਿੱਤਰ ਸਿੰਘ ਸਿਸਕਦੇ ਸਨ। ਜਦੋਂ ਦੇਖਿਆ ਵੀ ਕਿਸੇ ਨੇ ਚੁਗਲ ਕਰੀ ਚੁਗਲੀ ਕੀਤੀ ਆ ਆਪਣੇ ਅ, ਸਤਿਗੁਰੂ ਜੀ ਦੀ ਵੀ ਇਹ ਨਿਹੰਗ ਖਾਂ ਪਠਾਨ ਕੋਲ, ਉਹਨਾਂ ਨੇ ਉਹ ਜੋ ਉਸ ਦਾ ਜ- ਅ, ਰਾ- ਕਹਿ ਦਈਏ ਥਾਂ ਜੀ, ਉਹਨਾਂ ਨੇ ਕਹਿ ਤਾ ਮਹਾਰਾਜ ਸਤਿਗੁਰੂ ਜੀ ਉੱਥੋਂ ਬਾਹਮਣ ਮਾਜਰੇ ਹੁੰਦੇ ਚਮਕੌਰ ਸਾਹਿਬ ਚਲੇ ਗਏ।
ਛਾਪਾ ਵੇ
ਉਸ ਤੋਂ ਕੁਝ ਦਿਨਾਂ ਬਾਅਦ ਹੀ ਨਿਹੰਗ ਖਾਂ ਪਠਾਨ ਦੇ ਕੋਲ ਭਾਈ ਬਚਿੱਤਰ ਸਿੰਘ ਜੀ ਸ਼ਹੀਦ ਹੋ ਗਏ, ਮਤਲਬ ਸਰੀਰ ਛੱਡਤਾ ਉਹਨਾਂ ਨੇ। ਫਿਰ ਬਾਬਾ ਗੁਰਸਾ ਸਿੰਘ ਗੋਹਣੀਆਂ ਨੇ, ਦੋ ਸਿੰਘ ਸੀ ਉਸ ਪਰਿਵਾਰ ਸੀ ਜਿਹੜਾ ਦੋ ਪਰਿਵਾਰ ਸਿੱਖਾਂ ਦੇ ਸਾਡੇ ਕੋਟਾ ਨਿਹੰਗ ਵਿੱਚ, ਉਹਨਾਂ ਨੇ ਸੰਸਕਾਰ ਕੀਤਾ ਜੀ। ਫਿਰ ਉੱਥੇ ਇੱਥੇ ਸਤਿਗੁਰੂ ਜੀ ਫਿਰ ਉਹ ਉਸ ਟਾਈਮ ਬਾਅਦ ਚ ਨਹੀਂ ਆਏ ਹੈਗੇ।
ਜੀ ਜੀ ਉਸ ਤੋਂ ਬਾਅਦ
ਹਾਂ, ਉਸ ਟਾਈਮ ਨਹੀਂ, ਉਹ ਫਿਰ ਬਾਹਮਣ ਮਾਜਰੇ ਹੁੰਦੇ ਚਮਕੌਰ ਦੀ ਚਲੇ ਗਏ। ਹਾਂਜੀ ਹਾਂਜੀ ਉਹ ਜੋ ਜਿਹੜਾ ਪੰਦਰਵਾਂ ਸ਼ਹੀਦੀ ਪੰਦਰਵਾੜਾ ਚੱਲਦਾ, ਜੋੜ ਮੇਲ ਚੱਲਦਾ ਜੀ, ਉਹ ਇਸ ਲੜੀ ਦੇ ਤਹਿਤ ਸ਼ਹਾਦਤ ਦੇ ਮੁਤਾਬਕ ਇੱਥੇ ਮਨਾਇਆ ਜਾਂਦਾ ਜੀ।
ਚਮਕੌਰ ਸਾਹਿਬ ਚਲੇ। ਆਪਾਂ ਸਵਾਗਤ ਫਿਰ ਭੱਠਾ ਸਾਹਿਬ ਕਰਦੇ ਹਾਂ।
ਪਰ ਸਾਹਿਬ ਹਾਂਜੀ ਕਰਦੇ ਜੀ।
ਜੀ ਜੀ। ਤੇ ਜਿਹੜਾ ਉਹਨਾਂ ਦੀ ਕੋਠੀ ਹੈ, ਕੋਟਲਾ ਨਿਹੰਗ ਖਾਂ ਦੀ ਕੋਠੀ ਹੈ, ਉਹ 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 ਕਿੱਥੇ ਗਏ?
ਹਾਂਜੀ, ਉਹ ਇੱਥੋਂ ਕਰੀਬ ਹੀ ਇੱਥੋਂ ਅੱਧਾ ਕਿਲੋਮੀਟਰ ਦੇ ਉੱਤੇ ਜੀ।
ਅੱਧਾ ਕਿਲੋਮੀਟਰ।
ਪਹਿਲਾਂ ਹੈ ਸੀ ਇੱਕ ਅਲਾਟੀਆਂ ਅਲਾਟ ਕੀਤੀ ਸੀ, ਹੁਣ ਬੁੱਢਾ ਦਰ ਦੇ ਜੋ ਬ- ਬਾਬਾ ਜੀ ਬਾਬਾ ਬਲਵੀਰ ਸਿੰਘ ਜਥੇਦਾਰ ਆਪਣੇ, ਉਹਨਾਂ ਨੇ ਉਹ ਖਰੀਦ ਲਈ ਮੁੱਲ ਜੀ।
ਹਾਂਜੀ, ਠੀਕ।
ਉਹਨਾਂ ਦੇ ਹੁਣ ਉੱਥੇ ਉਹਨਾਂ ਨੇ ਗੁਰੂ ਮਹਾਰਾਜ ਗੁਰੂ ਗ੍ਰੰਥ ਸਾਹਿਬ ਬੀਬੀ ਮੁਮਤਾਜ਼ ਦਾ ਘਰ ਸੀ ਜਿਹੜਾ, ਉਹ ਖਰੀਦ ਲਿਆ ਜੀ।
ਹਾਂਜੀ।
ਉਹ
ਅੱਛਾ, ਬੀਬੀ ਮੁਮਤ- ਮੁਮਤਾਜ਼ ਦਾ ਕੀ ਅ, ਸੰਬੰਧ ਸੀਗਾ ਬਾਬਾ ਬਚਿੱਤਰ ਸਿੰਘ ਜੀ ਨਾਲ?
ਬਾਬਾ ਬਚਿੱਤਰ ਸਿੰਘ ਦਾ ਸੰਬੰਧ ਏਦਾਂ ਸੀ ਜੀ, ਇਹ ਬੀ- ਬੀਬੀ ਅਹ, ਭਾਈ ਨਿਹੰਗ ਖਾਂ ਪਠਾਨ ਦੀ ਬੇਟੀ ਸੀ ਜੀ।
ਜੀ।
ਇਹਦੇ ਬਾਰੇ ਜੀ ਬ- ਇਤਿਹਾਸਕਾਰਾਂ ਦੀ ਵ- ਕਈ ਨਾ ਵਿਚਾਰਧਾਰਾ ਵੱਖਰੀਆਂ ਵੱਖਰੀਆਂ, ਇਹ ਵੱਖਰੀਆਂ ਵੱਖਰੀਆਂ। ਇੱਕ ਬਾਤ ਇਤਿਹਾਸ ਕਹਿੰਦਾ ਵੀ ਜੋ ਨਿਹੰਗ ਖਾਂ ਪਠਾਨ ਦੇ ਉਹ ਕਮਰਾ ਸੀ ਜਿਹੜਾ ਬੀਬੀ ਮੁਮਤਾਜ਼ ਸੀ ਨਾ, ਉਸ ਕਮਰੇ 'ਚ ਗੁਰੂ ਗੋਬਿੰਦ ਸਿੰਘ ਮਹਾਰਾਜ ਸੀ। ਇੱਕ ਇਤਿਹਾਸਕਾਰ ਕਹਿੰਦਾ ਵੀ ਉਸ ਬਾਬਾ ਗੁਰੂ ਗੋਬਿੰਦ ਸਿੰਘ ਮਹਾਰਾਜ ਨਹੀਂ ਸਨ, ਉਹ 'ਚ ਭਾਈ ਬਚਿੱਤਰ ਸਿੰਘ ਸੀ। ਉਹ ਹੁਣ ਅਸੀਂ ਤਾਂ ਸਤਿਗੁਰੂ ਜੀ ਨੂੰ ਸ- ਨਮਸਕਾਰ ਕਰਦੇ ਹਾਂ ਇਹ ਸਤਿਗੁਰੂ ਜੀ ਹੁੰਦੇ, ਪਰ ਚੱਕਰਾਂ ਦੇ ਨਾਲ ਜੀ ਇਸ ਤਰ੍ਹਾਂ ਦਾ ਹਾਲਤ ਇੱਦਾਂ ਸੀ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਠਹਿਰਨਾ ਮੁਮਕਿਨ ਨਹੀਂ ਸੀ।
ਬਿਲਕੁਲ ਬਿਲਕੁਲ।
ਜੀ ਜੀ ਉਹ ਵੀ ਇੱਕ ਸਤਿਕਾਰਤ ਸ਼ਖਸੀਅਤ ਨੇ ਬੀਬੀ ਮੁਮਤਾਜ਼।
ਵੀ ਇਹ ਉਹਦੇ ਪਿੱਛੇ ਫੌਜ ਲੱਗੀ ਹੋਈ ਆ ਜਾਲ ਨੂੰ। ਹਾਂਜੀ ਹਾਂਜੀ, ਮੈਂ ਸ਼ਕਲ ਉਹਨਾਂ ਨੇ ਇੱਕ ਸੌ ਇਕੱਤੀ ਸਾਲ ਦੀ ਉਮਰ ਵਿੱਚ ਇੱਥੋਂ ਕਰੀਬ ਵੀਹ ਕਿਲੋਮੀਟਰ ਪਿੰਡ ਹੈ ਬੜੀ ਗੜ੍ਹ- ਅਹ ਬੀਬੀ ਮੁਮਤਾਜ਼ਗੜ੍ਹ ਬੜੀ, ਉੱਥੇ ਆਪਣਾ ਸਿਰ ਤਪ ਕੀਤਾ ਉਹਨਾਂ ਨੇ ਉੱਥੇ।
ਹਾਂਜੀ ਹਾਂਜੀ ਰਖਾਲੀ ਦੇ।
ਹਾਂ, ਪੁਰਖਾਲੀ ਕੋਲ ਹੈ ਜੀ, ਉੱਥੇ ਉਹਨਾਂ ਨੇ ਸਿਰ ਛੱਡਿਆ ਜੀ ਆਪਣਾ ਜੀ। ਬੜਾ ਸਤਿਗੁਰੂ ਦੀ ਕਿਰਪਾ ਰਹਿਮਤ ਹੁੰਦੀ। ਅਸੀਂ ਅਸੀਂ ਹਰ ਸਾਲ ਆਪਣੀ ਖਾਲਸਾ ਕਮੇਟੀ ਵੱਲੋਂ ਨਾ ਜੀ ਉਹਨਾਂ ਦੀ ਯਾਦ ਵਿੱਚ ਚਾਰ ਜਨਵਰੀ ਨੂੰ ਇੱਥੇ ਨਗਰ ਕੀਰਤਨ ਕੱਢ ਰਹੇ ਹਾਂ ਜੀ।
ਜੀ।
ਇੱਕੀਵਾਂ ਨਗਰ ਕੀਰਤਨ ਸਾਡਾ ਜੀ, ਭੱਠੇ ਸਾਹਿਬ ਤੋਂ ਲੈ ਸ਼ੁਰੂ ਹੋ ਕੇ ਵੀ ਮੁਮਤਾਜ਼ਗੜ੍ਹ ਤੇ ਜਾਂਦੇ ਜੀ, ਹਰ ਸਾਲ ਕਰਦੇ ਹਾਂ ਜੀ ਅਸੀਂ ਉਹਨਾਂ
ਸੰਗਤਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਜੀ?
ਸੰਗਤਾਂ ਨੂੰ ਕਹਿੰਦੇ ਵੀ ਸਿੱਧੀ ਗੱਲ ਹੈ ਜੀ, ਅੰਮ੍ਰਿਤ ਛਕੋ, ਨਸ਼ੇ ਤਿਆਗੋ, ਗੁਰੂ ਦੇ ਬਾਣੀ ਨਾਲ ਅਟੈਚ ਹੋ।
ਜੀ
ਅੱਜ ਕੱਲ੍ਹ ਜੋ ਯੋਗਾ ਮੋਬਾਈਲ ਦੇ ਉੱਤੇ ਸਾਡਾ ਨੌਜਵਾਨ ਵਰਗ ਹੈ ਜੀ, ਮੋਬਾਈਲ ਦੇ ਉੱਤੇ ਰਾਤ ਨੂੰ ਦੋ ਦੋ ਵਜੇ ਤੱਕ ਬੈਠੇ ਨੇ, ਸਵੇਰੇ ਉਹਨਾਂ ਦਾ ਅੰਮ੍ਰਿਤ ਵੇਲਾ ਖੁੱਲ ਜਾਂਦਾ। ਅਸੀਂ ਵਿੱਚ ਹੀ ਆ ਜਾਂਦੇ ਹਾਂ। ਅਸੀਂ ਕਹਿੰਦੇ ਪਰ ਬੱਚੇ ਮੰਨਦੇ ਨਹੀਂ ਹੈ।
ਜੀ ਜੀ
ਉਹ ਜੇ ਅਸੀਂ ਮੰਨਦੇ ਕਿਉਂ ਨਹੀਂ ਹੈ ਕਿ ਅਸੀਂ ਬਚਪਨ 'ਚ ਬੱਚਿਆਂ ਨੂੰ ਸੰਭਾਲਿਆ ਨਹੀਂ ਹੈਗਾ ਜੇ ਅਸੀਂ।
ਜੀ ਨਿਤਨੇਮ ਵਾਲਾ ਪਾਸੇ ਗਏ ਨਹੀਂ।
ਹਾਂ ਬਸ ਕਮਲ ਠੀਕ ਹੈ, ਅਜੇ ਇਹੀ ਇਹੀ ਮਸਲਾ ਜੀ ਇਹਦਾ।
ਠੀਕ ਹੈ ਜੀ,
ਪਰ ਸਾਡਾ ਤਾਂ ਹੁਣ ਇਹੀ ਉਪਦੇਸ਼ ਆ ਜੀ, ਅੰਮ੍ਰਿਤ ਛਕੋ, ਸਿੰਘ ਛਕੋ, ਵੰਡ ਕੇ ਛਕੋ। ਆਪਣੇ ਜਿੰਨੇ ਅਸੀਂ ਨੇੜੇ ਕਰ ਸਕਦੇ, ਗਰੀਬ ਗੁਰਬੇ ਦੀ ਮਦਦ ਕਰੋ ਜਿੰਨੀ ਕਰ ਸਕਦੇ ਆਪਣੇ। ਖਾਸ ਕਰਕੇ ਮੈਂ ਇਹੀ ਕਹਿਣਾ ਹੁੰਦਾ ਵੀ ਅੱਜ ਕੱਲ੍ਹ ਮੇਰਾ ਇੱਕ ਸੁਨੇਹਾ ਇੱਕ ਸਾਡਾ ਵੀ ਜਿਹੜੇ ਸਾਡੇ ਗ੍ਰੰਥੀ ਸਿੰਘ ਆ, ਇਹਨਾਂ ਨੂੰ ਕੋਈ ਸੰਭਾਲਦਾ ਨਹੀਂ ਕੋਈ।
ਜੀ ਜੀ
ਜੇ ਅਸੀਂ ਸੰਭਾਲਾਂਗੇ, ਸਾਡੇ ਪਹਿਲਾਂ ਸ਼੍ਰੋਮਣੀ ਕਮੇਟੀ ਆ, ਜਿਹੜੀ ਮਰਜ਼ੀ ਆ, ਕੋਈ ਢਾਡੀ ਜਥੇ, ਕੋਈ ਬੱਚਾ ਉਹਨਾਂ ਦਾ ਢਾਡੀ ਜਥੇ ਨਹੀਂ ਬਣ ਰਿਹਾ, ਕੋਈ ਢਾਡੀ ਜਥੇ ਨਹੀਂ ਬਣ ਰਿਹਾ, ਕਿਆ ਬਾਹਰ ਨੂੰ ਭੱਜੀ ਜਾਂਦੇ ਆ, ਕਿਉਂਕਿ ਇੱਥੇ ਉਹਨਾਂ ਦੀ ਰੋਜੀ ਰੋਜੀ ਪੂਰੀ ਨਹੀਂ ਹੁੰਦੀ ਹੈਗੀ।
ਬਿਲਕੁਲ ਬਿਲਕੁਲ।
ਸਾਡੇ ਜੋ ਸਾਡੇ ਗੁਰਦੁਆਰਾ ਸਾਹਿਬ ਦੇ ਪ੍ਰਧਾਨ ਕਮੇਟੀ ਦੇ ਹੈਗੇ ਆ, ਇਹ ਸਵਾਲ ਦੇ ਇਹਨਾਂ ਨੂੰ ਬਹੁਤ ਨਿਰਾਦਰ ਕਰਦੇ ਆ।
ਹਾਂਜੀ
ਬਣਨਾ ਕਿਹਨੇ ਫਿਰ, ਕੌਣ ਬਣੇਗਾ ਇਹ?
ਜੀ ਜੀ
ਇਹੀ ਬੇਨਤੀ ਆ ਕਿ ਸਾਡਾ ਜੋ ਨਿਸ਼ਾਨਾ, ਸਾਡਾ ਗ੍ਰੰਥੀ ਸਿੰਘ ਨੇ ਸਵਾਲ, ਉਹਨਾਂ ਬੱਚਿਆਂ ਨੂੰ ਐਜੂਕੇਸ਼ਨ ਦੇਣੀ, ਉਹਨਾਂ ਦੇ ਖਰਚੇ ਪੂਰੇ ਕਰਨੇ, ਇਹ ਸਾਡਾ ਨਿਸ਼ਾਨਾ ਹੈ ਜੀ ਸਾਡਾ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ।
ਲੰਗਰ ਦੇ ਲੰਗਰ ਦੇ ਨਾਲ ਪੰਗਤ ਦੇ ਨਾਲ ਇਹਦਾ ਲੰਗਰ ਵੀ ਸਾਡਾ ਜੀ ਹੈ।
ਠੀਕ ਹੈ ਜੀ।
ਔਰ ਰਾਤ ਨੂੰ ਅਸੀਂ ਇੱਥੇ ਹੁਣ ਸ਼੍ਰੋਮਣੀ ਕਮੇਟੀ ਨੂੰ ਬੁਲਾਉਂਦੇ ਨਹੀਂ ਜੀ, ਅਸੀਂ ਆਪਣੇ ਵੱਲੋਂ ਜਥੇਬੰਦੀ ਵੱਲੋਂ ਦੋ ਢਾਡੀ ਜਥੇ ਬੁਲਾਏ ਜੀ। ਅੱਜ ਤਿੰਨ ਜਥੇ ਪ੍ਰੋਗਰਾਮ ਸਾਡੇ ਜੀ। ਸਭ ਦੋ ਕਥਾਵਾਚਕ ਭਾਈ ਬੰਤਾ ਸਿੰਘ ਜੀ ਤੇ ਮੇਜਰ ਸਿੰਘ ਢਾਡੀ ਜਥਾ ਜੀ ਸੁਲਤਾਨਪੁਰ ਦੀ, ਉਹ ਵੀ ਅੱਜ ਅੱਜ ਕੱਲ੍ਹ ਨੂੰ ਗੁਰਪ੍ਰਤਾਪ ਸਿੰਘ ਪਦਮ ਦਾ ਤਾਂ ਭਾਈ ਸੁਰਿੰਦਰ ਆਪਣੇ ਲੁਧਿਆਣੇ ਵਾਲੇ ਭਾਈ ਅਹ ਸਰਬਜੀਤ ਸਿੰਘ ਜੀ ਕਥਾਵਾਚਕ, ਇਹ ਦਰਸ਼ਨ ਦੇਣਗੇ ਕੱਲ੍ਹ ਨੂੰ ਜੀ।
ਠੀਕ ਹੈ ਜੀ, ਧੰਨਵਾਦ।
ਇਹ ਬੇਨਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਭ ਤੋਂ ਜ਼ਿਆਦਾ ਜਿਹੜਾ ਮਨ ਹੈ, ਗੁਰੂ ਮਹਾਰਾਜ ਦੇ ਵਿੱਚ ਆਉਣ ਲੱਗਿਆ, ਸਾਧ ਸੰਗਤ ਦੇ ਵਿੱਚ ਬੈਠਣ ਲੱਗਿਆ, ਇਹ ਮਨ।